ਹੁਣ ਸਿਰਫ ਤੇ ਸਿਰਫ ਇਹੀ ਹੋਏਗਾ ਕਿ BJP ਨੂੰ ਵੋਟ ਨਹੀਂ ਪਾਉਣੀ, ਆਮ ਆਦਮੀ ਪਾਰਟੀ ਨੂੰ ਵੋਟ ਨਹੀਂ ਪਾਉਣੀ, ਕਿ ਇਹਨਾਂ ਨੇ ਬਹੁਤ ਤਗੜਾ ਅਤਿਆਚਾਰ ਕੀਤਾ, ਜਿਵੇਂ ਸਾਡਾ ਪਾਣੀ ਸਾਰਾ ਵੇਚ ਦਿੱਤਾ ਇਹਨਾਂ।
ਦੀ ਜਿਹੜੀ ਲੜਾਈ ਆ ਉਹ ਸੈਂਟਰ ਸਰਕਾਰ ਨਾਲ ਆ। ਪਹਿਲਾਂ ਕਹਿੰਦੇ ਸੀ ਕਿ ਮੋਦੀ ਸਰਕਾਰ ਕਿਸਾਨ ਵਿਰੋਧੀ ਹੈ, ਲੇਕਿਨ ਅੱਜ ਸਾਰੀ ਪਬਲਿਕ ਕਹਿ ਰਹੀ ਹੈ ਕਿ ਮੋਦੀ ਸਰਕਾਰ ਜਿਹੜੀ ਉਹ ਦੇਸ਼ ਵਿਰੋਧੀ ਹੈ।
ਮੋਦੀ ਸਰਕਾਰ।
ਇਸ ਕਰਕੇ ਸਾਡਾ ਸੁਨੇਹਾ ਇਹ ਹੈ ਸਾਰੀ ਪਬਲਿਕ ਨੂੰ ਕਿ BJP ਸਰਕਾਰ ਨੂੰ ਵੋਟ ਆਹ ਨਹੀਂ ਪਾਉਣੀ।
ਨਹੀਂ, ਪਰ ਇੱਧਰ
ਅਸੀਂ ਜਿਨ੍ਹਾਂ ਲੀਡਰਾਂ ਦੇ ਪਿੱਛੇ ਅੱਜ ਤੱਕ ਲੈ ਕੇ ਚੱਲਦੇ ਸੀ, ਉਹ ਲੀਡਰਾਂ ਦਾ ਪਤਾ ਨਹੀਂ ਲੱਗਦਾ ਕਿ ਰਾਤ ਨੂੰ ਰੋਟੀ ਕਿੱਥੇ ਖਾਂਦੇ ਤੇ ਸਵੇਰ ਨੂੰ ਬੈਠੀ ਕਿੱਥੇ, ਬ੍ਰੇਕਫਾਸਟ ਕਿੱਥੇ ਕਰਦੇ ਨੇ।
ਚੋਣ ਦੇ ਮੁੱਦੇ ਤੇ ਤੁਸੀਂ ਲੈ ਰਹੇ ਕਿ ਤੁਹਾਡੇ ਕਿਸਾਨ ਲੀਡਰਾਂ ਨੇ ਚੋਣ ਲੜ ਲਈ। ਅਗਰ ਸਾਡੀ ਸਰਕਾਰ ਬਣੀ ਹੁੰਦੀ ਤੇ ਅਸੀਂ ਜਿਹੜਾ ਸੀ ਭਗਵੰਤ ਮਾਨ ਵਰਗਿਆਂ ਦੇ ਪਿੱਛੇ ਨਾ ਆਉਂਦੇ, ਅਸੀਂ ਧਰਨੇ ਨਾ ਲਾਉਂਦੇ।
ਸਤਿ ਸ਼੍ਰੀ ਅਕਾਲ, ਮੈਂ ਹਰਸ਼ਦੀਪ ਕੌਰ, ਤੁਸੀਂ ਦੇਖ ਰਹੇ ਹੋ Punjab Tak. ਅਸੀਂ ਲੁਧਿਆਣੇ ਤੋਂ ਇੱਧਰ ਫਰੀਦਕੋਟ ਵਾਲੇ ਪਾਸੇ ਜਾ ਰਹੇ ਸੀ, ਰਸਤੇ 'ਚ ਦੇਖਿਆ ਕਿ ਬੱਸਾਂ ਭਰ ਭਰ ਕੇ ਕਿਸਾਨ ਕਿਤੇ ਜਾ ਰਹੇ ਨੇ। ਅਸੀਂ ਇੱਥੇ ਬਹੁਤ ਸਾਰੀਆਂ ਬੱਸਾਂ ਦੇਖੀਆਂ, ਬਹੁਤ ਸਾਰੀਆਂ ਗੱਡੀਆਂ ਦੇਖੀਆਂ, ਕਿਸਾਨੀ ਝੰਡੇ ਇਹਨਾਂ ਨੇ ਫੜੇ ਹੋਏ ਸੀ। ਅਸੀਂ ਸੋਚਿਆ ਕਿ ਚਲੋ ਗੱਲਬਾਤ ਕਰਦੇ ਹਾਂ ਕਿੱਧਰ ਜਾ ਰਹੇ ਨੇ, ਤੇ 2024 ਚੋਣਾਂ ਦਾ ਮੌਸਮ ਹੈ ਤੇ ਇਸ ਨੂੰ ਲੈ ਕੇ ਕਿਸਾਨ ਕੀ ਸੋਚਦੇ ਨੇ। ਸ਼ੰਭੂ ਤੇ ਖਨੌਰੀ ਬਾਰਡਰ ਤੇ ਕਿਸਾਨ ਬੈਠੇ ਨੇ ਤੇ ਇਹ ਕਿਸਾਨ ਕਿੱਧਰ ਜਾ ਰਹੇ ਨੇ, 2024 'ਚ ਕਿਸਾਨ ਕਿੱਧਰ ਜਾ ਰਿਹਾ, ਇਹਨਾਂ ਕੋਲੋਂ ਪੁੱਛਦੇ ਹਾਂ। ਸਤਿ ਸ਼੍ਰੀ ਅਕਾਲ, ਕਿੱਧਰ ਜਾ ਰਹੇ ਹੋ ਤੁਸੀਂ?
ਸਤਿ ਸ਼੍ਰੀ ਅਕਾਲ ਜੀ।
ਇੱਧਰ ਜਗਰਾਉਂ 'ਚ ਅਸੀਂ ਮੌਜੂਦ ਹਾਂ।
ਮੈਡਮ, ਇੱਥੇ ਨਾ ਜਗਰਾਉਂ ਦੇ ਵਿੱਚ ਸੰਯੁਕਤ ਮੋਰਚੇ ਨੇ ਮਹਾਪੰਚਾਇਤ ਰੱਖੀ ਹੈ।
ਅੱਛਾ,
ਉਹ ਮਹਾਪੰਚਾਇਤ ਰੱਖੀ ਆ ਕਿ ਮੋਦੀ ਭਜਾਓ, ਪੰਜਾਬ ਬਚਾਓ। ਅਸੀਂ ਜ਼ਿਲ੍ਹਾ ਗੁਰਦਾਸਪੁਰ ਤੋਂ ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਜੀ ਦੇ ਜ਼ਿਲ੍ਹਾ ਪ੍ਰਧਾਨ ਕੁਲਿੰਦਰ ਸਿੰਘ ਮਠੋਲਾ ਆਪਣੇ ਸਾਥੀਆਂ ਸਮੇਤ ਅਸੀਂ ਇੱਥੇ ਆਏ ਹਾਂ। ਸਾਡੇ ਵੱਡੇ ਵੱਡੇ ਕਾਫਲੇ ਆਏ ਨੇ ਇੱਥੇ, ਅੱਜ ਸਾਰੇ ਕਿਸਾਨ ਆਏ ਨੇ।
ਹਾਂ, ਅਸੀਂ ਦੇਖਿਆ ਇੰਨੀਆਂ ਗੱਡੀਆਂ ਆਈਆਂ ਪਈਆਂ ਨੇ ਇੱਧਰ ਤਾਂ।
ਮੈਂ ਕਿਹਾ ਮੈਡਮ, ਅਜੇ ਪਿੱਛੇ ਵੀ ਤੁਸੀਂ ਚਲੇ ਜਾਓ, 10 ਕਿਲੋਮੀਟਰ ਤੱਕ ਪਿੱਛੇ ਜਾਮ ਲੱਗੇ ਹੋਏ ਨੇ, ਹਰੇਕ ਰੋਡ ਦੇ ਉੱਤੇ ਜਾਮ ਲੱਗਾ ਹੋਇਆ।
ਹਾਂ,
ਇਹ ਇਸੇ ਕਰਕੇ ਇੱਕ ਪਬਲਿਕ ਨੂੰ ਇਹ ਸੁਨੇਹਾ ਦੇਣ ਵਾਸਤੇ ਆਏ ਆ ਕਿ ਜਿਹੜੀ BJP ਸਰਕਾਰ ਆ ਜਾਂ ਮੌਜੂਦਾ ਸਰਕਾਰ ਆ, ਇਹਨਾਂ ਸਰਕਾਰਾਂ ਨੇ ਵਾਅਦੇ ਕਰਕੇ ਔਰ ਪਬਲਿਕ ਨੂੰ ਕੁਛ ਨਾ ਲੈਣ ਜੋਗਾ ਛੱਡਦੇ ਨਹੀਂ।
ਤੁਸੀਂ ਕਹਿ ਰਹੇ ਹੋ BJP ਦੇ ਖਿਲਾਫ ਇਹ ਰੈਲੀ ਹੈ, ਤੇ ਕੁਝ ਐਸਾ ਤਾਂ ਨਹੀਂ ਕਿ ਕਿਹਨੂੰ ਵੋਟ ਕਰਨਾ ਇਹ ਵੀ ਇੱਥੇ ਦੱਸਿਆ ਜਾਊਗਾ?
ਹਾਂਜੀ, ਉਹ ਸਾਡਾ ਜੋ SKM ਆ ਨਾ, ਸੰਯੁਕਤ ਕਿਸਾਨ ਮੋਰਚਾ, ਉਹ ਹੁਣ ਸਟੇਜ ਦੇ ਉੱਪਰੋਂ ਜਿਹੜਾ ਐਲਾਨ ਕਰਨਗੇ।
ਅੱਛਾ, ਇਹ ਦੱਸਣਗੇ ਕਿ ਕਿਹਦੇ ਹੱਕ 'ਚ ਇਸ ਵਾਰ ਪੰਜਾਬ ਕਿਸਾਨ ਭੁਗਤਣ।
ਵੀ ਕਿਹਦੇ ਹੱਕ ਦੇ ਵਿੱਚ ਜਿਹੜਾ ਆਪਾਂ ਰੈਲੀ ਕੀਤੀ ਆ ਜਾਂ ਮਤਲਬ ਕੀ ਕੁਝ ਕਰਨਾ, ਉਹ ਉਹਨਾਂ ਦੱਸਣਾ।
ਨਹੀਂ, ਅੱਛਾ, ਹੱਕ 'ਚ ਨਹੀਂ ਦੱਸੋ।
ਨਹੀਂ, ਕਿਸੇ ਦੇ ਹੱਕ 'ਚ ਨਹੀਂ, ਇਹ ਪਬਲਿਕ ਦਾ ਫੈਸਲਾ ਇਹ ਪਬਲਿਕ ਕਿਹਨੂੰ, ਕਿਉਂਕਿ ਅੱਜ ਤੱਕ ਸੰਯੁਕਤ ਮੋਰਚੇ ਨੇ ਕਿਸੇ ਨੂੰ ਹਮਾਇਤ ਨਹੀਂ ਦਿੱਤੀ ਅੱਜ ਦੀ ਤਰੀਕ ਤੱਕ। ਹੁਣ ਸਿਰਫ ਤੇ ਸਿਰਫ ਇਹੀ ਹੋਏਗਾ ਕਿ BJP ਨੂੰ ਵੋਟ ਨਹੀਂ ਪਾਉਣੀ, ਆਮ ਆਦਮੀ ਪਾਰਟੀ ਨੂੰ ਵੋਟ ਨਹੀਂ ਪਾਉਣੀ, ਕਿ ਇਹਨਾਂ ਨੇ ਬਹੁਤ ਤਗੜਾ ਅਤਿਆਚਾਰ ਕੀਤਾ, ਜਿਵੇਂ ਸਾਡਾ ਪਾਣੀ ਸਾਰਾ ਵੇਚ ਦਿੱਤਾ ਇਹਨਾਂ ਨੇ।
ਆਮ ਆਦਮੀ ਪਾਰਟੀ ਕਹਿੰਦੇ ਕਿ ਅਸੀਂ ਤਾਂ ਕਿਸਾਨਾਂ ਦੀ ਮਦਦ ਬੜੀ ਕੀਤੀ ਹੈਗੀ ਹੈ, ਕਿ ਪਾਣੀ ਪਹੁੰਚਾ ਦਿੱਤਾ ਤੇ ਦੂਜਾ ਬਿਜਲੀ ਮੁਫਤ ਕਰਤੀ, ਕਿਸਾਨਾਂ ਨੂੰ ਹੋਰ ਕੀ ਚਾਹੀਦਾ?
ਮੈਂ ਦੱਸਦਾ ਮੈਡਮ, ਇਹਨਾਂ ਨੇ ਆਪਣੇ ਇਹਨਾਂ ਦੇ ਜਿਹੜੇ ਪਟਵਾਰੀ ਵਿਭਾਗ ਆ, ਉਹਨੇ ਦੱਸਿਆ ਕਿ ਅਸੀਂ ਜਿਹੜਾ ਕਿਸਾਨਾਂ ਦੇ ਕੋਲ ਪਾਣੀ ਆ ਉਹ ਇਸ ਵੇਲੇ 31.2 ਨੇ, ਇਹ ਸੌਰੀ 21.2 ਨੇ, ਪਰ ਇਹ ਕਹਿ ਰਹੇ ਨੇ ਸਰਕਾਰ ਨੇ ਇਹਨਾਂ ਉੱਪਰ ਇੰਨਾ ਦਬਾਅ ਬਣਾਤਾ ਕਿ ਤੁਸੀਂ ਹਰੇਕ ਕਿਸਾਨ ਦੇ ਕੋਲੋਂ ਰਿਪੋਰਟ, ਹਰੇਕ ਪਿੰਡ ਦੀ ਰਿਪੋਰਟ ਲੈ ਕੇ ਹਰੇਕ ਪਟਵਾਰੀ ਆਪਣੇ ਹਲਕੇ ਦੀ ਰਿਪੋਰਟ ਦੇਵੇ ਕਿ ਪਾਣੀ 100% ਜਿਹੜਾ ਵਾ ਉਹ ਕਿਸਾਨਾਂ ਤੱਕ ਪਹੁੰਚ ਗਿਆ। ਪਰ ਪਟਵਾਰੀਆਂ ਨੇ ਵੀ ਆਪਣੇ ਪੰਜਾਬ ਨਾਲ ਪਿਆਰ ਕਰਦੇ ਹੋਏ ਇੱਕ ਅੰਦੋਲਨ ਸ਼ੁਰੂ ਕਰ ਦਿੱਤਾ। ਕਿਸਾਨ ਜਥੇਬੰਦੀਆਂ ਦੇ ਵਿੱਚ ਉਹਨਾਂ ਨੇ ਗੱਲ ਲਿਆਂਦੀ ਆ, ਉਸ ਦਾ ਵੀ ਜਿਹੜਾ ਐਲਾਨ ਆ ਛੇਤੀ ਹੋਏਗਾ, ਕਿਉਂਕਿ ਪੰਜਾਬ ਦੇ ਕੋਲ ਤਾਂ ਪਾਣੀ ਹੈ ਹੀ ਨਹੀਂ। ਤੁਸੀਂ ਵੇਖਿਆ ਹੈ ਕਿ ਜੇ ਪੰਜਾਬ ਕੋਲ ਪਾਣੀ
ਨਹੀਂ, ਪਰ ਆਮ ਆਦਮੀ ਪਾਰਟੀ ਨੇ ਕੋਈ ਮਦਦ ਨਹੀਂ ਕੀਤੀ। ਆਮ ਆਦਮੀ ਪਾਰਟੀ ਕਹਿ ਰਹੀ ਬਿਜਲੀ ਮੁਫਤ ਕਰ ਦਿੱਤੀ, ਜ਼ੀਰੋ ਬਿੱਲ ਆ ਰਹੇ ਨੇ। ਤੁਹਾਡੇ ਘਰਾਂ ਦੇ ਜ਼ੀਰੋ ਬਿੱਲ ਆ ਰਹੇ ਨੇ?
ਚਲੋ ਕੁਛ ਹੈਗੇ ਨੇ,
ਆ ਰਹੇ ਨੇ, ਆ ਰਹੇ ਨੇ ਨਾ।
ਵੇਖੋ ਮੈਡਮ ਜੀ, ਇਹਦੇ ਵਿੱਚ ਇਹ ਆ ਕਿ ਚਲੋ ਉਹਨਾਂ ਨੇ ਬਿੱਲ ਕੀਤੇ ਆ, ਬਿਜਲੀ ਦੀ ਸਪਲਾਈ ਠੀਕ ਆ ਰਹੀ ਆ, ਲੇਕਿਨ ਸਾਡੀ ਜਿਹੜੀ ਲੜਾਈ ਆ ਉਹ ਸੈਂਟਰ ਸਰਕਾਰ ਨਾਲ ਆ। ਪਹਿਲਾਂ ਕਹਿੰਦੇ ਸੀ ਕਿ ਮੋਦੀ ਸਰਕਾਰ ਕਿਸਾਨ ਵਿਰੋਧੀ ਹੈ, ਲੇਕਿਨ ਅੱਜ ਸਾਰੀ ਪਬਲਿਕ ਕਹਿ ਰਹੀ ਹੈ ਕਿ ਮੋਦੀ ਸਰਕਾਰ ਜਿਹੜੀ ਉਹ ਦੇਸ਼ ਵਿਰੋਧੀ ਹੈ।
ਮੋਦੀ ਸਰਕਾਰ। ਨਹੀਂ, ਪਰ ਇੱਧਰ
ਇਸ ਕਰਕੇ ਸਾਡਾ ਸੁਨੇਹਾ ਇਹ ਹੈ ਸਾਰੀ ਪਬਲਿਕ ਨੂੰ ਕਿ BJP ਸਰਕਾਰ ਨੂੰ ਵੋਟ ਆਹ ਨਹੀਂ ਪਾਉਣੀ।
ਅਸੀਂ ਦੇਖਿਆ ਕਿ ਇਸ ਵਾਰ 2024 ਚ, ਅਸੀਂ 2022 ਚ ਵੀ ਦੇਖਿਆ ਕਿ ਬੜੇ ਪੰਜਾਬ ਦੇ ਲੀਡਰ ਜੋ ਨੇ BJP ਚ ਚਲੇ ਜਾਂਦੇ ਨੇ। ਮੈਂ ਹੁਣੇ ਲੁਧਿਆਣਾ ਤੋਂ ਰਵਨੀਤ ਬਿੱਟੂ ਦਾ ਇੰਟਰਵਿਊ ਕਰਕੇ ਆਈ ਹਾਂ, ਉਹ BJP ਚ ਚਲੇ ਗਏ। ਉਹ ਤਾਂ ਕਹਿ ਰਹੇ ਮੈਨੂੰ ਲੋਕਾਂ ਦਾ ਪਿਆਰ ਮਿਲ ਰਿਹਾ, ਮੈਂ ਕਿਸਾਨਾਂ ਨੂੰ ਸਮਝਾਵਾਂਗਾ, ਕਿਸਾਨਾਂ ਲਈ ਸਭ ਤੋਂ ਵੱਧ ਧਰਨਾ ਤਾਂ ਮੈਂ ਦਿੱਤਾ। ਜਗਰਾਉਂ ਵੀ ਲੁਧਿਆਣਾ ਲੋਕ ਸਭਾ ਹਲਕਾ ਚ ਪੈਂਦਾ।
ਦੇਖੋ ਜੀ, ਸੂਬੇਦਾਰ ਬਾਬਾ ਸਿੰਘ, ਜਨਰਲ ਸਕੱਤਰ ਜ਼ਿਲ੍ਹਾ ਗੁਰਦਾਸਪੁਰ, ਭਾਰਤੀ ਕਿਸਾਨ ਯੂਨੀਅਨ ਰਾਜੇਵਾਲ। ਅਸੀਂ ਪਹਿਲੇ ਲੋਕ ਹੁਣ ਬਹੁਤ ਕਿਸਾਨ ਸਿਆਣਾ ਹੋ ਚੁੱਕਾ। ਅਸੀਂ ਜਿਨ੍ਹਾਂ ਲੀਡਰਾਂ ਦੇ ਪਿੱਛੇ ਅੱਜ ਤੱਕ ਲੈ ਕੇ ਚੱਲਦੇ ਸੀ, ਉਹ ਲੀਡਰਾਂ ਦਾ ਪਤਾ ਨਹੀਂ ਲੱਗਦਾ ਕਿ ਰਾਤ ਨੂੰ ਰੋਟੀ ਕਿੱਥੇ ਖਾਂਦੇ ਤੇ ਸਵੇਰ ਨੂੰ ਬੈਠੀ ਕਿੱਥੇ ਬ੍ਰੇਕਫਾਸਟ ਕਿੱਥੇ ਕਰਦੇ ਨੇ। ਇਸ ਕਰਕੇ ਜਿਹੜਾ ਕਿਸਾਨ ਉਹ ਜਾਗਰੂਕ ਹੋ ਚੁੱਕਾ। ਸਾਨੂੰ ਆਪਣੇ ਹੁਣ ਲੀਡਰਾਂ ਤੇ ਕਿਸੇ ਤੇ ਵਿਸ਼ਵਾਸ ਨਹੀਂ ਰਿਹਾ। ਇਸ ਕਰਕੇ ਸਾਡੀਆਂ ਕਿਸਾਨ ਜਥੇਬੰਦੀਆਂ ਐਸਕੇਐਮ ਵੱਲੋਂ, ਮੋਰਚੇ ਵੱਲੋਂ ਇਹ ਆਦੇਸ਼ ਹੈ ਕਿ ਆਪਾਂ ਜਿਹੜੀ ਮੌਜੂਦਾ ਸਰਕਾਰ ਆ BJP centre ਦੇ ਵਿੱਚ, ਜਿਹੜੀ ਕਿ ਕਿਸਾਨਾਂ ਦੇ ਨਾਲ ਨਹੀਂ ਕਿ ਦੇਸ਼ ਵਿਰੋਧੀ ਸਰਕਾਰ ਆ, ਆਪਾਂ ਉਹਦੇ ਬਰਖਲਾਫ ਆ।
ਤੇ ਕਾਂਗਰਸ ਠੀਕ ਹੈ?
ਅੱਜ ਇਹੀ ਸੁਨੇਹਾ ਦੇਣ ਵਾਸਤੇ ਪਹੁੰਚੇ ਆ।
ਕਾਂਗਰਸ ਠੀਕ ਹੈ? ਕਾਂਗਰਸ ਠੀਕ ਹੈ?
ਆ ਰਵਨੀਤ ਬਿੱਟੂ ਦੀ ਤਾਂ ਹੁਣੇ ਇੱਕ ਆਈ ਆ, ਵੇਖੋ ਵੀਡੀਓ, ਕਿਸਾਨਾਂ ਨੂੰ ਮੰਦਾ ਬੋਲ ਰਿਹਾ ਆ।
ਹਾਂ, ਨਹੀਂ, ਕਾਂਗਰਸ ਵੀ ਨਹੀਂ ਠੀਕ। ਹਾਂ,
ਵੇਖੋ ਰਵਨੀਤ ਬਿੱਟੂ ਦੀ ਆ ਵੀਡੀਓ ਆਈ ਆ, ਉਹ ਕਹਿ ਰਿਹਾ ਕਿ ਮਤਲਬ ਕਿਸਾਨ ਜਿਹੜੇ ਢਾਈ ਟੋਟਰੂ ਨੇ, ਮੈਂ ਇਹਨਾਂ ਨੂੰ ਵੇਖਾਂਗਾ ਮੈਨੂੰ ਕੀ ਕਰਦੇ ਨੇ। ਇਹ ਜਿਹੜਾ ਰਵਨੀਤ ਬਿੱਟੂ, ਇਹ ਤਾਂ ਬਹੁਤ ਵੱਡਾ ਜਿਹੜਾ ਹੈਗਾ ਚੋਰ ਆ।
ਕਿਸਾਨ ਕਾਂਗਰਸ ਠੀਕ ਹੈ?
ਹਾਂਜੀ, ਨਹੀਂ, ਕਿਸੇ ਦਾ ਵੀ ਕੋਈ ਵੀ ਨਹੀਂ ਠੀਕ ਹੈਗਾ।
ਕਾਂਗਰਸ ਠੀਕ? ਕੋਈ ਪਾਰਟੀ ਤੇ ਤੁਸੀਂ ਮਤਲਬ ਵੋਟ ਪਾਓ, ਵੈਸੇ ਵੋਟ ਪਾਓਗੇ ਨਾ? ਵੋਟ ਪਾਓਗੇ?
ਨਹੀਂ, ਵੋਟ ਪਾਵਾਂਗੇ, ਜੋ ਸਾਡਾ ਸੰਯੁਕਤ ਮੋਰਚਾ ਫੈਸਲਾ ਦੇਗਾ ਵੋਟ ਪਾਵਾਂਗੇ। ਪਰ ਲੀਡਰਾਂ ਦਾ ਹਾਲ ਇੱਕ ਪੰਜਾਬੀ ਦੀ ਕਹਾਵਤ ਆ, ਆਟੇ ਦੇ ਦੀਵੇ ਬਣ ਗਏ ਨੇ, ਜਿੱਧਰ ਨੂੰ ਕਊਏ ਨੇ ਚੁੰਝ ਮਾਰੀ ਉਧਰ ਨੂੰ ਘੁੰਮ ਗਏ ਨੇ।
ਪਰ ਕਿਸਾਨ ਜਦੋਂ ਆਪ ਵੀ ਖੜੇ ਹੋਏ ਸੀ, ਬਲਬੀਰ ਸਿੰਘ ਰਾਜੇਵਾਲ, ਉਹ ਜਦੋਂ ਆਪ ਖੜੇ ਹੋਏ ਸੀ ਤੇ ਕਿਸੇ ਨੇ ਸਾਥ ਨਹੀਂ ਦਿੱਤਾ। ਤੇ ਨਾਲੇ ਕਈ ਲੀਡਰ ਤਾਂ ਇਹ ਵੀ ਸਵਾਲ ਚੁੱਕਦੇ ਨੇ ਕਿ ਬਈ ਤੁਸੀਂ ਖਨੌਰੀ ਤੇ ਬੈਠੇ ਹੋ, ਤੁਸੀਂ ਸ਼ੰਭੂ ਤੇ ਬੈਠੇ ਹੋ ਤੇ ਗੱਡੀ ਨਹੀਂ ਜਾ ਪਾਉਂਦੀ, ਦਿੱਲੀ ਜਾਣਾ ਕਿੰਨਾ ਮੁਸ਼ਕਲ ਹੋ ਗਿਆ, ਤੁਸੀਂ ਪਟੜੀਆਂ ਤੇ ਬੈਠੇ ਹੋ। ਹਾਂ,
ਮੈਡਮ, ਅਸਲ ਦੇ ਵਿੱਚ ਵੇਖੋ, ਕਿਸੇ ਦਾ ਵੀ ਆਪਣਾ ਪਰਿਵਾਰ ਛੱਡਣ ਨੂੰ ਚਿੱਤ ਕਰਦਾ। ਹੁਣ ਸਾਡੇ ਜ਼ਿਲ੍ਹਾ ਗੁਰਦਾਸਪੁਰ ਚੋਂ ਸਾਡੀ ਇੱਕ ਹੀ ਜਥੇਬੰਦੀ ਦਾ 1 ਲੱਖ ਰੁਪਈਆ ਖਰਚਾ ਆ ਗਿਆ ਸਿਰਫ ਕਿਰਾਏ ਦਾ, ਤੇ ਬਾਕੀ ਜਿਹੜਾ ਖਰਚਾ ਇਹਨਾਂ ਨੂੰ ਪਾਣੀ ਧਾਣੀ ਦਾ ਉਹ ਅਲੱਗ ਹੋਣਾ ਜਿਹੜੀ ਸੰਗਤ ਆਈ ਆ।
ਤੇ ਖਰਚਾ ਕਿਵੇਂ ਹੋ ਪਾਉਂਦਾ ਹੈ, ਕਿਉਂਕਿ ਇੰਨੀਆਂ ਬੱਸਾਂ ਭਰ ਕੇ?
ਖਰਚਾ ਸਾਡੇ ਜਿਹੜੇ
ਖਰਚਾ ਕੋਲੋਂ ਕਰਦੇ, ਖਰਚਾ ਸਾਨੂੰ ਕੋਈ ਨਹੀਂ ਦਿੰਦਾ। ਖਰਚਾ ਕਿਸਾਨ ਜਿਹੜੇ ਆ ਕੋਈ ਗਰਾਈ ਨਹੀਂ ਕਿਸੇ ਕੋਲ ਲੈਂਦੇ। ਅਸੀਂ ਹਰ 6 ਮਹੀਨੇ ਬਾਅਦ ਕਰੀਏ, ਮਹੀਨੇ ਬਾਅਦ ਖਰਚਾ ਕੇ ਆਪਣੇ ਕੋਲੋਂ ਦਿੰਦੇ ਆ। ਜਿਹੜੇ
ਪਰ ਕਿੰਨਾ ਮੁਸ਼ਕਲ ਹੋ ਜਾਂਦਾ ਇੰਨੀ ਗਰਮੀ ਹੈ, ਇੱਥੇ ਖੜੇ ਹੋ ਪਾਣਾ, 5 ਮਿੰਟ ਚ ਪਸੀਨੇ ਛੁੱਟ ਜਾਂਦੇ ਨੇ। ਤੁਸੀਂ ਉੱਥੇ ਖਨੌਰੀ।
ਚਾਹੇ ਅਸੀਂ ਆਪਣੀ ਹੋਂਦ ਨੂੰ ਬਚਾ ਲਈਏ।
ਹੁਣ ਮੈਡਮ ਜੀ ਵੇਖੋ, ਕਰੀਏ ਕੀ, ਸਾਡੀ ਇਹ ਮਜਬੂਰੀ, ਕਿ ਜਦੋਂ ਸਾਡਾ ਦਿੱਲੀ ਮੋਰਚਾ ਲੱਗਾ ਸੀ, ਉੱਥੇ ਇਹਨਾਂ ਨੇ BJP ਦੀ ਸਰਕਾਰ ਨੇ ਸਾਡੇ ਨਾਲ ਵਾਅਦਾ ਕੀਤਾ ਸੀ।
ਬਿਲਕੁਲ, ਅਸੀਂ ਸਮਝ ਗਏ ਕਿ ਉਹ ਵਾਅਦਾ ਕੀਤਾ, ਉਹ ਪੂਰੇ ਨਹੀਂ ਹੋ ਪਾਏ।
ਕਿ ਤੁਸੀਂ ਆਪਣਾ ਮੋਰਚਾ ਇੱਥੋਂ ਸਮਾਪਤ ਕਰੋ ਤੇ ਅਸੀਂ ਤੁਹਾਡੀਆਂ ਮੰਗਾਂ ਜਿਹੜੀਆਂ ਨੇ ਨਾ, ਉਹੀ ਤੁਹਾਡੀਆਂ ਮਤਲਬ ਲਾਗੂ ਕਰਾਂਗੇ, ਕਿਉਂਕਿ ਤਿੰਨੇ ਕਾਨੂੰਨ ਜਿਹੜੇ ਉਹਨਾਂ ਕਹਤਾ ਜੀ ਅਸੀਂ ਵਾਪਸ ਲੈ ਲਏ, ਤੁਸੀਂ ਹੁਣ ਆਪਣਾ ਮੋਰਚਾ ਚੁੱਕੋ।
ਹਾਂ ਹਾਂ
ਅਸੀਂ ਮੋਰਚਾ ਚੁੱਕਿਆ ਉਹਨਾਂ ਦੇ ਕਹੇ ਦੇ ਉੱਤੇ, ਅੱਜ ਸਾਡੀ ਇੱਕ ਵੀ ਮੰਗ ਜਿਹੜੀ ਉਹਨਾਂ ਪ੍ਰਵਾਨ ਨਹੀਂ ਕੀਤੀ।
ਪਰ ਬਿਲਕੁਲ ਤੁਹਾਨੂੰ ਲੱਗਦਾ ਚੋਣਾਂ ਦਾ ਸਮਾਂ ਹੈ, ਹੁਣ ਤਾਂ ਕੁਝ ਹੋ ਵੀ ਨਹੀਂ ਪਾਏਗਾ, ਤੇ ਉਧਰ ਖਨੌਰੀ ਤੇ ਬੈਠੇ ਨੇ ਕਿਸਾਨ, ਤੇ ਨਾਲੇ ਕਈ ਨਾ ਆਮ ਲੋਕ ਵੀ ਕਈ ਇਹ ਸਵਾਲ ਕਰਦੇ ਨੇ ਕਿ ਬਈ ਦਿੱਲੀ ਜਾਣਾ ਬੜਾ ਮੁਸ਼ਕਲ ਹੋ ਗਿਆ ਹੈ, ਟ੍ਰੇਨ ਦੇਖੋ ਡਾਈਵਰਟ ਹੋ ਕੇ ਕਿੱਥੇ 5 ਘੰਟੇ ਦਾ ਸਫ਼ਰ ਜੋ ਹੈ 9-9 10-10 ਘੰਟੇ ਲੱਗ ਰਹੇ ਨੇ, ਗੱਡੀਆਂ ਜਿਹੜੀਆਂ ਉਹ ਸਿੱਧੀਆਂ ਨਹੀਂ ਜਾ ਪਾਉਂਦੀਆਂ ਤੇ ਰਸਤੇ ਪਿੰਡਾਂ 'ਚੋਂ ਜਾਣਾ ਪੈਂਦਾ ਹੈ, ਉਹ ਖੱਜਲ ਖੁਆਰ ਆਮ ਜਨਤਾ ਵੀ ਹੋ ਰਹੀ, ਕਿਸੇ ਨੇ ਉੱਥੇ ਆਪਣਾ ਇਲਾਜ ਕਰਵਾਉਣਾ, ਦਿੱਲੀ ਇਲਾਜ ਜਾਂ ਸਰਕਾਰੀ ਕੰਮ ਦੇ ਲਈ ਜਾਣਾ।
ਅਸੀਂ ਸਮਝਦੇ ਹਾਂ, ਵੇਖੋ ਤੁਸੀਂ ਇੱਥੇ ਖਲੋਤੇ ਜੇ, ਕੋਈ ਸੌਖੇ ਨਹੀਂ ਖਲੋਤੇ।
ਹਾਂ ਹੂੰ ਹੂੰ
ਆਪਾਂ ਕਿੱਥੋਂ ਚੱਲ ਕੇ ਆਏ ਆ, ਅਸੀਂ ਕੋਈ ਸੌਖੇ ਨਹੀਂ ਆਏ।
ਹਾਂ
ਇਸ ਗਰਮੀ ਦੇ ਵਿੱਚ ਖਲੋਣਾ ਬਹੁਤ ਔਖਾ, ਘਰਾਂ ਤੋਂ ਨਿਕਲਣਾ ਬਹੁਤ ਔਖਾ, ਪਰ ਸਾਡੀ ਹੁਣ ਮਜਬੂਰੀ ਆ, ਅਸੀਂ ਆਵਾਜ਼ ਕਿੱਦਾਂ ਉਹਨਾਂ ਤੱਕ ਪਹੁੰਚਾਈਏ।
ਹੂੰ ਹੂੰ ਹੂੰ
ਮਸਲਾ ਮੈਡਮ ਇਸ ਚੀਜ਼ ਦਾ ਵਾ ਕਿ ਅਸੀਂ ਪੰਜਾਬ ਦੇ ਵਸਨੀਕ ਨਹੀਂ ਹੈਗੇ ਜਾਂ ਭਾਰਤ ਦੇ ਵਸਨੀਕ ਨਹੀਂ ਹੈਗੇ, ਸਾਰੇ ਵਸਨੀਕ ਹਨ। ਸਾਨੂੰ ਦਿੱਲੀ ਜਾਣ ਤੋਂ ਕਿਉਂ ਰੋਕਦੇ? ਦਿੱਲੀ ਸਾਡੀ ਰਾਜਧਾਨੀ, ਅਸੀਂ ਜਾ ਨਹੀਂ ਸਕਦੇ।
ਪਰ ਦਿੱਲੀ 'ਚ ਤਾਂ ਅਜੇ ਹੁਣ ਕੁਝ ਹੋ ਨਹੀਂ ਸਕਦਾ। ਮੈਨੂੰ ਹੋਰ ਵੀ, ਮੈਂ ਚਾਹੁੰਦੀ ਕਿ ਜ਼ਿਆਦਾ ਹੋਰ ਕਿਸਾਨ ਉਹ ਵੀ ਪਾਰਟਿਸਿਪੇਟ ਕਰਨ। ਉਹ ਕਹਿੰਦੇ ਦਿੱਲੀ 'ਚ ਤਾਂ ਅਜੇ ਕੁਝ ਹੋ ਨਹੀਂ ਸਕਦਾ, ਅਜੇ ਤਾਂ ਸਰਕਾਰ ਬਣਨੀ ਹੈ, ਮੋਦੀ ਸਰਕਾਰ ਕੋਈ ਫੈਸਲਾ ਲੈ ਨਹੀਂ ਸਕਦਾ। BJP ਦੇ ਲੀਡਰ ਤੁਹਾਨੂੰ ਵੀ ਸਮਝਾਉਂਦੇ ਹੋਣਗੇ ਕਿ ਬਈ ਮੈਂ ਐਮਪੀ ਬਣਾਂਗਾ, ਮੈਂ ਤੁਹਾਡੀ ਗੱਲ ਪਹੁੰਚਾਵਾਂਗਾ। ਫਿਰ ਖੱਜਲ ਖੁਆਰੀ ਲੋਕਾਂ ਦੀ ਨਹੀਂ ਹੋ ਰਹੀ ਉੱਥੇ ਜਦੋਂ ਟ੍ਰੇਨਾਂ ਟਰੈਕ ਤੇ ਤੁਸੀਂ ਬੈਠੇ ਹੋ?
ਐਮਪੀ
ਹਾਲਾਂਕਿ ਅਸੀਂ ਸਮਝਦੇ ਤੁਸੀਂ ਵੀ ਧੁੱਪ 'ਚ ਬੈਠੇ ਹੋ ਆਪਣੇ ਮੰਗਾਂ ਮਨਵਾਉਣ ਲਈ, ਪਰ ਆਮ ਲੋਕਾਂ ਦਾ ਥੋੜਾ।
ਜਦ ਇਹ ਸੈਂਟਰ ਸਰਕਾਰ ਹੈ, ਕਿਸਾਨਾਂ ਦੇ ਨਾਲ ਵਾਅਦੇ ਕਰਕੇ ਮੁੱਕਰ ਜਾਂਦੀ ਹੈ, ਉਹਦਾ ਜ਼ਿੰਮੇਵਾਰ ਕੌਣ ਹੈ? ਇਹ ਸੈਂਟਰ ਸਰਕਾਰ ਆ ਕਿ ਜਾਂ ਪੰਜਾਬ ਆ?
ਪਰ ਉੱਧਰ ਤਾਂ ਕਈ ਕਿਸਾਨ ਲੀਡਰਾਂ ਤੇ ਵੀ ਸਵਾਲ ਉੱਠੇ ਕਿ ਬਈ ਉਹਨਾਂ ਨੇ ਮੋਰਚਾ ਕਿਉਂ ਚੁੱਕਤਾ, ਅਗਰ ਤੁਸੀਂ ਇੰਨੀ ਸਰਦੀ ਗਰਮੀ ਹੰਢਾ ਲਈ ਸੀ, ਥੋੜੀ ਦੇਰ ਹੋਰ ਬੈਠ ਕੇ ਤਾਂ ਕਿ ਮੰਗਾਂ ਮਨਵਾ ਲੈਂਦੇ। ਤੁਹਾਨੂੰ ਕਿਸਾਨ ਲੀਡਰਾਂ ਦਾ ਨਹੀਂ ਲੱਗਦਾ ਜੋ ਅਗਵਾਈ ਕਰਦੇ ਹੈਗੇ ਨੇ?
ਉਹ ਸਾਡੇ ਜਥੇਬੰਦੀ ਹਾਈ ਕਮਾਂਡ ਦੇ ਲੀਡਰਾਂ ਦੀ ਜ਼ਿੰਮੇਵਾਰੀ ਆ। ਜਿਹਦਾ ਜਦ ਵੀ
ਕੁਝ ਗਲਤੀਆਂ ਹੋਈਆਂ। ਇੱਕ ਤਾਂ ਚੋਣ ਲੜਨ ਦਾ ਫੈਸਲਾ, ਕਹਿੰਦੇ ਸੀ ਕਿ ਬਈ ਆਪਾਂ ਚੋਣ ਨਹੀਂ ਲੜਨਾ।
ਮੈਡਮ, ਚੋਣ ਲੜਨਾ ਕੋਈ ਪਾਪ ਨਹੀਂ ਹੈਗਾ।
ਨਹੀਂ ਨਹੀਂ, ਪਾਪ ਨਹੀਂ, ਪਰ ਪਹਿਲਾਂ ਹਾਂ ਹਾਂ ਬਿਲਕੁਲ
ਨਹੀਂ, ਮੇਰੇ ਇੱਕ ਮਿੰਟ ਮੇਰੀ ਗੱਲ ਸੁਣੋ। ਚੋਣ ਦੇ ਮੁੱਦੇ ਤੇ ਤੁਸੀਂ ਲਿਆ ਰਹੇ ਕਿ ਤੁਹਾਡੇ ਕਿਸਾਨ ਲੀਡਰਾਂ ਨੇ ਚੋਣ ਲੜ ਲਈ।
ਹਾਂ
ਅਗਰ ਸਾਡੀ ਸਰਕਾਰ ਬਣੀ ਹੁੰਦੀ ਤੇ ਅਸੀਂ ਜਿਹੜਾ ਸੀ ਭਗਵੰਤ ਮਾਨ ਵਰਗਿਆਂ ਦੇ ਪਿੱਛੇ ਨਾ ਆਉਂਦੇ, ਅਸੀਂ ਧਰਨੇ ਨਾ ਲਾਉਂਦੇ, ਕਿਉਂਕਿ ਸਾਡੇ ਆਗੂਆਂ ਨੇ ਜਿਹੜੇ ਕਾਨੂੰਨ ਬਣਾਉਣ ਤੋਂ ਇਹਨਾਂ ਨੂੰ ਡੱਕਦੇ ਸੀ ਨਾ ਕਿ ਇਹ ਕਾਨੂੰਨ ਗਲਤ ਨੇ, ਉਹ ਫਿਰ ਉਹਨਾਂ ਨੇ ਖੁਦ ਆਪ ਉਹ ਕਾਨੂੰਨ ਜਿਹੜੇ ਸੀ ਉਹਨਾਂ ਦੇ ਉੱਤੇ ਜਿਹੜੇ ਸੀ ਕਾਂਟੇ ਮਾਰਨੇ ਸੀ ਕਿ ਇਹ ਗਲਤ ਨੇ।
ਹੂੰ ਹੂੰ
ਠੀਕ ਆ, ਪਬਲਿਕ ਦਾ ਫੈਸਲਾ ਸਵੀਕਾਰ ਕਰ ਲਿਆ, ਪਰ ਇਹ ਗੱਲ ਨਹੀਂ ਹੈਗੀ ਵੀ ਕਿਸਾਨ ਲੀਡਰਾਂ ਨੇ ਇਲੈਕਸ਼ਨ ਕਿਉਂ ਲੜਿਆ। ਉਹਨਾਂ ਨੇ ਇਲੈਕਸ਼ਨ,
ਹਾਂ, ਨਹੀਂ, ਇਹ ਸਵਾਲ ਨਹੀਂ। ਚਲੋ ਮੇਰੇ ਦੋ ਸਵਾਲ, ਹੁਣ ਕਦੋਂ ਤੱਕ ਕਿਸਾਨ ਇਸ ਤਰ੍ਹਾਂ ਹੀ ਖੱਜਲ ਖੁਆਰ ਹੁੰਦੇ ਰਹਿਣਗੇ ਹੁਣ? ਕਿਉਂਕਿ ਅਜੇ ਤਾਂ ਕੁਝ ਹੋ ਨਹੀਂ ਸਕਦਾ, ਸਰਕਾਰ ਬਣਨ ਤੋਂ ਬਾਅਦ ਜੇ ਕਿਸੇ ਨੇ ਫੈਸਲਾ ਲੈਣਾ ਹੋਊਗਾ ਉਹ ਲਏਗਾ, ਹਾਂ ਜਾਂ ਨਹੀਂ, ਜੋ ਵੀ ਹੈ।
ਮੈਡਮ ਅਸਲ ਦੇ ਵਿੱਚ ਇਹ ਗੱਲ ਆ, ਸਾਨੂੰ ਵੀ ਪਤਾ ਵੀ ਇਹ ਫੈਸਲਾ ਜਿਹੜਾ ਬਾਅਦ ਚ ਹੋਣਾ, ਪਰ ਅਸੀਂ ਸਿਰਫ ਭਾਜਪਾ ਭਜਾਓ ਤੇ ਪੰਜਾਬ ਬਚਾਓ, ਆਪਣਾ
ਦੇਸ਼ ਬਚਾਓ।
ਤੁਹਾਨੂੰ ਲੱਗਦਾ ਤੁਹਾਨੂੰ ਲੱਗਦਾ ਉਹਨੀ ਕਵਰੇਜ ਹੁਣ ਮਿਲ ਪਾ ਰਹੀ ਹੈ ਜੋ ਪਹਿਲਾ ਮੋਰਚਾ ਲੱਗਾ ਸੀ, ਜਿੰਨੇ ਉਸਨੇ ਆਪਣੀ ਪਪੂਲੈਰਿਟੀ ਬਣਾਈ ਸੀ ਦੇਸ਼ਾਂ ਵਿਦੇਸ਼ਾਂ 'ਚੋਂ, ਇਹ ਮੋਰਚਾ ਉਹਨਾਂ ਨਹੀਂ ਹੋ ਪਾਇਆ ਕਾਮਯਾਬ, ਇਹ ਮੰਨਦੇ ਹੋ ਥੋੜਾ?
ਦੇਸ਼ ਬਚਾਉਣਾ। ਵੇਖੋ, ਇਸ ਮੋਰਚੇ ਦਾ ਜਿਹੜਾ ਸੀ ਨਾ, ਇਸ ਮੋਰਚੇ ਦੇ ਵਿੱਚ ਕਈ ਵਾਰ ਕਈ ਗੱਲਾਂ ਹੋ ਜਾਂਦੀਆਂ। ਇਸ ਦਾ ਇੱਕੋ ਹੀ ਅਰਥ ਆ ਕਿ ਮੋਰਚਾ ਜ਼ਰੂਰ ਲੱਗਿਆ ਹੋਇਆ, ਮੋਰਚੇ ਦੀ ਸਾਰਿਆ ਹੀ ਜਿੰਨੇ ਕਿਸਾਨ ਲੀਡਰ ਨੇ ਸਾਰੇ ਹਮਾਇਤ ਕਰਦੇ ਨੇ, ਕਿਉਂਕਿ ਸਾਨੂੰ ਦੁੱਖ ਆ, ਸ਼ੁਭ ਕਰਨ ਵਰਗੇ ਮਾਰੇ ਗਏ, ਕਿੰਨੇ ਇਹਨਾਂ ਨੇ ਅਥਰੂ ਗੈਸ ਦੇ ਗੋਲੇ ਸੁੱਟੇ ਨੇ। ਕੀ ਅਸੀਂ ਕੋਈ ਅੱਤਵਾਦੀ ਤਾਂ ਨਹੀਂ ਸੀ ਹੈਗੇ ਕਿ ਜਿਹੜੇ ਆਏ ਸੀ ਤਾਂ ਇਹ ਡਰੋਨ ਲਿਆ ਕੇ ਸਾਡੇ ਤੇ ਗੋਲੇ ਸੁੱਟਦੇ ਰਹੇ?
ਠੀਕ ਹੈ,
ਇਹਨਾਂ ਦਾ ਕੋਈ ਰਾਈਟ ਨਹੀਂ। ਅਸੀਂ ਪੰਜਾਬ ਦੇ ਵਸਨੀਕ ਨੇ, ਅੰਨਦਾਤਾ ਹੈ ਸਾਰਾ ਇਹ, ਜਿੰਨਾ ਵੀ ਮਜ਼ਦੂਰ ਭਾਈਚਾਰਾ ਜਾਂ ਸਾਡਾ ਕਿਸਾਨ ਆ, ਇਹ ਸਾਰੇ ਹੀ ਜਿੰਨੇ ਵੀ ਆ ਇਹ ਦੇਸ਼ ਨੂੰ ਬਚਾਉਣ ਵਾਲੇ ਨੇ, ਮਾਰਨ ਵਾਲੇ ਨਹੀਂ ਆ।
ਠੀਕ ਹੈ। ਮੈਂ ਚਾਹੁੰਦੀ ਹੋਰ ਵੀ ਜਿਹੜੇ ਕਿਸਾਨ ਨੇ ਉਹ ਵੀ ਪਾਰਟਿਸਿਪੇਟ ਕਰਨ, ਉਹ ਵੀ ਬੋਲਣ ਤਾਂ ਕਿ
ਕਰ ਲਓ, ਕਰ ਲਓ, ਆ ਜਾਓ, ਅਸੀਂ ਤੁਰੇ ਚੱਲਦੇ ਹਾਂ।
ਆ ਜਾਓ ਤੁਸੀਂ ਵੀ ਨਾਲ, ਝਾੜੂ ਵੀ ਲੈ ਲਓ।
ਬਿਲਕੁਲ, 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 ਅਸੀਂ ਵੀ ਆ ਰਹੇ ਹਾਂ, ਬਿਲਕੁਲ। ਹੋਰ ਵੀ, ਹਾਂ ਬਿਲਕੁਲ। ਬਾਬਾ ਜੀ, ਕਿੱਧਰ ਜਾ ਰਹੇ ਹੋ? ਇਹ ਰੈਲੀ 'ਚ ਜਾ ਰਹੇ ਹੋ ਤੁਸੀਂ?
ਰੈਲੀ 'ਚ ਜਾ ਰਹੇ ਜੀ।
ਤੇ 2024 ਨੂੰ ਲੱਗਦਾ ਕੀ ਵੈਸੇ ਕੌਣ ਜਿੱਤੂਗਾ, ਕੀ ਲੱਗਦਾ ਤੁਹਾਨੂੰ?
ਦੇਖੋ ਜੀ, ਜਿਹਦਾ ਕਰਮਾਂ 'ਚ ਹੋਇਆ ਰਾਜ ਨੂੰ ਮਿਲ ਜਾਏਗਾ, ਪਰ ਭਾਜਪਾ ਨੂੰ ਨਹੀਂ ਵੜਨ ਦਿੰਦੇ ਇੱਥੇ।
ਆਮ ਆਦਮੀ ਪਾਰਟੀ ਠੀਕ ਹੈ?
ਆਮ ਪਾਰਟੀ ਨੂੰ ਦਿਲਾਵਾਂਗੇ ਤੇ ਭਾਜਪਾ ਨੂੰ ਦਿਲਾਵਾਂਗੇ, ਦੋਨੋਂ ਦਿਲਾਵਾਂਗੇ।
ਦੋਨਾਂ, ਉਹ ਤਾਂ ਕਹਿੰਦੇ ਕੰਮ ਬੜੇ ਕੀਤੇ ਅਸੀਂ।
ਕਿੱਥੇ ਕੰਮ ਕੀਤੇ ਉਹਨਾਂ ਨੇ?
ਉਹ ਕਹਿੰਦੇ ਪਾਣੀ ਦੇਖੋ, ਬਿਜਲੀ ਦੇਖੋ।
ਪਾਣੀ ਤਾਂ ਅੱਗੇ ਵੀ ਹੈਗਾ ਕਿ ਪਾਣੀ ਸਾਡਾ ਲਾਂਭੇ ਦੇਈ ਜਾਂਦੇ ਨੇ।
ਠੀਕ ਹੈ, ਤੇ ਕੀ ਲੱਗਦਾ 2024 ਚ ਕਦੋਂ ਤੱਕ ਕਿਸਾਨ ਉੱਥੇ ਬੈਠੇ ਰਹਿਣਗੇ ਸ਼ੰਭੂ, ਖਨੌਰੀ?
ਕਿਸਾਨ ਕੋਈ ਉੱਠ ਪਏ ਨੇ।
ਉਹ ਜਿੰਨਾ ਚਿਰ ਮਸਲੇ ਹੱਲ ਨਹੀਂ ਹੋਣਗੇ, ਉਨਾ ਚਿਰ ਬੈਠੇ ਰਹਿਣਗੇ। ਮਸਲੇ ਹੱਲ ਕਰਨਗੇ ਜੋ ਪੰਜਾਬ ਦੀਆਂ ਮੰਗਾਂ ਵਾ, ਇਹ ਜੋ MSP ਦੀ ਆ, ਪੰਜਾਬ ਦੇ ਪਾਣੀਆਂ ਦੀ ਆ, ਚੰਡੀਗੜ੍ਹ ਦੀ ਆ, ਜੋ ਪੰਜਾਬ ਯੂਨੀਵਰਸਿਟੀ ਦੀ ਆ, ਇਹ ਸਾਰੀਆਂ ਮੰਗਾਂ ਜਿਹੜੀਆਂ ਲੈ ਕੇ ਉਨਾ ਚਿਰ ਅੰਦੋਲਨ ਚੱਲਦਾ ਰਹੇਗਾ, ਫੇਰ ਹੀ ਵਾਪਸ ਘਰਾਂ ਨੂੰ ਆਉਣਗੇ।
ਠੀਕ ਹੈ, ਕੀ ਲੱਗਦਾ ਕਦੋਂ ਤੱਕ ਕਿਸਾਨ ਬੈਠਾ ਰਹੂਗਾ ਉੱਥੇ?
ਅਜੇ ਮੈਮ ਕੋਈ ਕਿਹਾ ਨਹੀਂ ਜਾ ਸਕਦਾ, ਜਿਸ ਤਰ੍ਹਾਂ ਐਸਕੇਐਮ ਦੀ ਕਾਲ ਹੋਏਗੀ ਉਹਦੇ ਆਧਾਰ ਤੇ।
ਤੇ 2024 ਚ ਕਿਸਾਨ ਕਿਹਦੇ ਹੱਕ 'ਚ ਭੁਗਤਣਗੇ? ਕਿਸਾਨ ਕਿੱਧਰ ਜਾ ਰਹੇ ਨੇ 2024 ਚ?
ਵੇਖੋ, ਕਿਸਾਨਾਂ ਦਾ ਅਜੇ ਤੱਕ ਤਾਂ ਸਿਰਫ ਅਸੀਂ ਦੋ ਪਾਰਟੀਆਂ ਦਾ ਜਿਹੜੀ ਆ ਨਾ ਉਹ ਸਖਤ ਵਿਰੋਧਤਾ ਕੀਤੀ ਆ, ਤੇ ਇਹਨਾਂ ਜਿਹੜਾ ਵੀ ਨੇਤਾ ਆਉਂਦਾ ਉਹਨੂੰ ਅਸੀਂ ਸਵਾਲ ਜ਼ਰੂਰ ਪੁੱਛਦੇ ਆ। ਇਹ ਸਾਡੇ ਸਵਾਲਾਂ ਤੋਂ ਭੱਜ ਰਹੇ ਨੇ, ਇਹਦਾ ਮਤਲਬ ਸਾਰੇ ਚੋਰ ਨੇ। ਇਸ ਵੇਲੇ ਸਿਰਫ ਇੱਕੋ ਹੀ ਕੁਰਸੀ ਦਾ ਲਾਲਚ ਮਾਰ ਰਿਹਾ ਲੀਡਰਾਂ ਨੂੰ। ਇਹ ਲੀਡਰਾਂ ਨੂੰ ਵੀ ਇਸ ਗੱਲ ਦਾ ਪਤਾ ਲੱਗ ਗਿਆ ਕਿ 24 ਵਾਲੀ ਇਲੈਕਸ਼ਨ ਦੇ ਵਿੱਚ ਨੇਤਰ ਕੇ ਹੀ ਸਾਹਮਣੇ ਆਏਗਾ।
ਤੇ ਕਿੰਨੀ ਕੁ ਅੱਜ ਵੱਡਾ ਇਕੱਠ ਹੋ ਰਿਹਾ ਉੱਧਰ?
ਇਹ ਮੈਡਮ ਜਾ ਕੇ ਵੇਖ ਲਓ, ਲੱਖਾਂ ਦੇ ਹਿਸਾਬ ਨਾਲ ਹੀ ਆ, ਸੌਵਾਂ ਦੇ ਹਿਸਾਬ, ਹਜ਼ਾਰਾਂ ਦੇ ਹਿਸਾਬ ਤੋਂ ਗੱਲ ਚਲੇ ਗਈ ਆ।
ਲੱਖਾਂ ਦੇ ਹਿਸਾਬ ਨਾਲ। ਕਿਹੜੇ ਵੱਡੇ ਲੀਡਰ ਆ ਰਹੇ ਨੇ ਤੁਹਾਡੇ?
ਇੱਥੇ ਰਾਜੇਵਾਲ ਜੀ ਨੇ, ਆਪਣੇ ਹਰਮੀਤ ਸਿੰਘ ਕਾਦੀਆਂ ਨੇ, ਬਾਕੀ ਜਿੰਨੇ ਵੀ ਸੰਯੁਕਤ ਮੋਰਚੇ ਦੇ ਸਾਰੇ ਲੀਡਰ ਨੇ, ਸਾਰੇ ਪਹੁੰਚ ਰਹੇ ਨੇ।
ਠੀਕ,
ਕੋਈ ਇੱਕ ਇਕੱਲਾ ਲੀਡਰ ਨਹੀਂ, ਇਹ ਮਤਲਬ ਆਪਣਾ ਪੂਰੇ ਸੰਯੁਕਤ ਮੋਰਚੇ ਦੇ ਜਿਹੜੀ ਸਾਰੀ ਦੇ ਸਾਰੀਆਂ ਜਥੇਬੰਦੀਆਂ ਜਿਹੜੀਆਂ ਨੇ ਉਹ ਅੱਜ ਸ਼ਾਮਲ ਹੋ ਕੇ ਕਿਸਾਨ ਕੀ, ਮਜ਼ਦੂਰ ਕੀ, ਦੁਕਾਨਦਾਰ ਕੀ, ਵਪਾਰੀ ਕੀ, ਮੁਲਾਜ਼ਮ ਕੀ, ਇਹ ਸਾਰੇ ਜਿੰਨੇ ਆ ਸਾਰੇ ਅੱਜ ਆ ਕੇ ਇੱਥੇ ਤੇ ਸ਼ਮੂਲੀਅਤ ਕਰ ਦੇਣਗੇ ਜਿਹੜਾ
ਠੀਕ। ਤੇ ਅੱਜ ਤੁਹਾਨੂੰ ਪਤਾ ਲੱਗੂਗਾ ਕਿ ਤੁਸੀਂ ਕਿੱਧਰ ਭੁਗਤਣਾ ਹੈ 2024 ਚ।
ਬਿਲਕੁਲ ਜੀ।
ਠੀਕ ਹੈ, ਬਹੁਤ ਬਹੁਤ ਧੰਨਵਾਦ ਗੱਲਬਾਤ ਕਰਨ ਲਈ। ਸੋ 2024 ਚੋਣਾਂ ਦਾ ਮੌਸਮ, ਕਿਸਾਨ ਵੀ ਵੱਡੀਆਂ ਰੈਲੀਆਂ ਕਰ ਰਹੇ ਨੇ, ਉਮੀਦਵਾਰਾਂ ਦੀਆਂ ਰੈਲੀਆਂ ਤੁਸੀਂ ਬਹੁਤ ਦੇਖਿਆ ਹੋਣਗੀਆਂ, ਪਰ ਕਿਸਾਨ ਵੀ ਅੱਜ ਫੈਸਲਾ ਲੈਣਗੇ। ਲੱਖਾਂ ਦੀ ਗਿਣਤੀ 'ਚ ਸੱਚਮੁੱਚ ਕਿਸਾਨ ਇਕੱਠੇ ਹੋ ਰਹੇ ਨੇ, ਇਹਨਾਂ ਦੇ ਵੱਡੇ ਲੀਡਰ ਆ ਰਹੇ ਨੇ। ਬਾਕੀ ਦੇਖੋ 2024 'ਚ ਕਿਸਾਨ ਕਿੱਧਰ ਜਾਂਦੇ ਨੇ। ਤੁਹਾਨੂੰ ਕੀ ਲੱਗਦਾ ਹੈ ਕਿ ਜੋ ਕਿਸਾਨ ਨੇ ਇਸ ਵਾਰ 2024 'ਚ ਕੀ ਭੂਮਿਕਾ ਨਿਭਾਉਣਗੇ, ਕਿੰਨਾ ਪ੍ਰਭਾਵ ਪਾਉਣਗੇ? ਮੋਰਚੇ ਉਹਨਾਂ ਦੇ ਚੱਲ ਰਹੇ ਨੇ, ਪਰ ਕੀ ਜਿਸ ਤਰ੍ਹਾਂ ਉਹ ਪਹਿਲਾ ਵਾਲਾ ਮੋਰਚਾ ਸੀ ਉਸ ਤਰ੍ਹਾਂ ਇਹ ਮੋਰਚਾ ਕਾਮਯਾਬ ਹੋ ਪਾਇਆ? ਤੁਹਾਨੂੰ ਕਿੰਨੀਆਂ ਮੰਗਾਂ ਜਾਇਜ਼ ਲੱਗਦੀਆਂ ਨੇ? ਤੁਸੀਂ ਕੀ ਕੁਝ ਕਹਿਣਾ ਚਾਹੋਗੇ? ਕਮੈਂਟ ਕਰਕੇ ਜ਼ਰੂਰ ਦੱਸੋ। ਕੈਮਰਾ ਪਰਸਨ ਅਲੀਸ਼ਾ ਦੇ ਨਾਲ ਮੈਂ ਅਰਸ਼ਦੀਪ ਕੌਰ, Punjab Tak, ਜਗਰਾਉਂ।